ਭਾਈ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ star AG news channel Amarjit ਦੇ ਨਾਲ। ਇਸ ਟਾਈਮ ਅਸੀਂ ਵਾਰਡ ਨੰਬਰ ਛਿਆਹਠ ਦੇ ਵਿੱਚ ਪਹੁੰਚੇ ਹਾਂ ਤੇ ਉਮੀਦਵਾਰ ਸੱਤ ਜੀ ਜਿਹੜੇ ਸਾਡੇ ਨਾਲ ਹੈਗੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਦਾ ਰਿਸਪੌਂਸ ਮਿਲਦਾ ਪਿਆ ਜੀ ਅੱਜ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਰਿਸਪੌਂਸ ਹੈ ਜੀ। ਵਾਰਡ ਨੰਬਰ ਛਿਆਹਠ ਦੇ ਲੋਕ ਇੱਕੀ ਤਰੀਕ ਦੀ ਵੇਟ ਕਰ ਰਹੇ ਨੇ ਔਰ ਹੱਥ ਵਾਲਾ ਬਟਨ ਦਬਾ ਕੇ ਔਰ ਸਾਨੂੰ ਕਾਮਯਾਬ ਕਰਨਗੇ ਔਰ ਆਪਣੀ ਡਿਵੈਲਪਮੈਂਟ ਕਰਨਗੇ। ਆਹ ਵੇਖ ਲਓ ਜੋ ਹਾਲਾਤ ਨੇ, ਆਹ ਥੱਲੇ ਝਾਤੀ ਮਾਰ ਲਓ, ਕੋਈ ਲੰਘਣ ਲਈ ਰਸਤਾ ਨਹੀਂ। ਸਭ ਟੋਟਲ ਪਾਣੀ ਦਾ ਬੁਰਾ ਹਾਲ ਆ, ਡਿਸਪੋਜ਼ਲ ਦਾ ਬੁਰਾ ਹਾਲ ਆ, ਸੀਵਰੇਜ ਦਾ ਬੁਰਾ ਹਾਲ ਆ, ਗੰਦਗੀ ਦੇ ਢੇਰ ਲੱਗੇ ਨੇ ਔਰ ਥਾਂ ਥਾਂ ਦੇ ਉੱਤੋਂ ਲੋਕੀ ਵੇ ਦੱਸ ਰਹੇ ਨੇ ਵੀ ਆਹ ਵੇਖ ਲਓ, ਜੋ ਦੋ ਦੋ ਸਾਲ ਹੋ ਗਏ ਨੇ ਇੱਥੇ ਨਾ ਕੋਈ ਕੂੜੇ ਵਾਲਾ ਆਇਆ, ਨਾ ਕੋਈ ਸਫਾਈ ਵਾਲਾ ਆਇਆ, ਨਾ ਕੋਈ ਸੀਵਰੇਜ ਵਾਲਾ ਆਇਆ। ਸੋ ਸਾਰੇ ਹੀ ਸਾਥੀਆਂ ਨੂੰ ਵਿਸ਼ਵਾਸ ਦਿਵਾਇਆ ਹੈ ਕਿ ਹੱਲਾ ਮਾਰ ਕੇ ਇਹ ਹਮਲਾ ਮਾਰੋ ਅਤੇ ਕਾਂਗਰਸ ਪਾਰਟੀ ਦਾ ਮੇਅਰ ਬਣਾਓ ਤਾਂ ਕਿ ਆਪਾਂ ਡਿਵੈਲਪਮੈਂਟ ਕਰਵਾ ਸਕੀਏ।
ਪਰ ਸਰ, ਜਿਹੜਾ ਪਿਛਲੇ ਕੌਂਸਲਰ ਉਹਨਾਂ ਵੱਲੋਂ ਤਾਂ ਕਿਹਾ ਜਾ ਰਿਹਾ ਕਿ ਅਸੀਂ ਗਲੀਆਂ ਬੜੀਆਂ ਸੋਹਣੀਆਂ ਬਣਾਈਆਂ। ਆਹ ਦੇਖੋ ਸਰ, ਜਿਹੜੀਆਂ ਗਲੀਆਂ ਸੋਹਣੀਆਂ ਬਣੀਆਂ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਮੈਂ ਉਹਨਾਂ ਕੌਂਸਲਰ ਬਾਰੇ ਕੀ ਕਹਿਣਾ ਵਾ, ਜਿਹੜੀ ਉਹ ਡਿਵੈਲਪਮੈਂਟ ਦੀ ਗੱਲ ਕਰਦੇ ਆ, ਜਿਹੜੇ ਉਹ ਰਾਸ਼ਨ ਕਾਰਡਾਂ ਦੀ ਗੱਲ ਕਰਦੇ ਆ, ਉਹ ਘਰ ਘਰ ਜਾ ਰਹੇ, ਲੋਕਾਂ ਕੋਲ ਪਤਾ ਲੱਗ ਰਿਹਾ ਹੈ। ਜੋ ਡਿਵੈਲਪਮੈਂਟ ਦੀ ਗੱਲ ਕਰਦੇ ਆ, ਤੁਹਾਡੇ ਸਾਹਮਣੇ ਹੀ ਆ, ਗਲੀਆਂ ਨਾਲੀਆਂ ਪਾਣੀ ਦਾ ਬਹੁਤ ਬੁਰਾ ਹਾਲ ਆ। ਬਾਕੀ ਵਕਤ ਆਉਣ ਤੇ ਸਾਰਾ ਕੁਝ ਠੀਕ ਕੀਤਾ ਜਾਊਗਾ। ਜ਼ਮੀਨੀ ਪੱਧਰ ਦੇ ਉੱਤੇ ਹਰ ਗੱਲ ਨੂੰ ਵੇਖ ਲਿਆ ਔਰ ਪਹਿਲਾਂ ਵੀ ਪਤਾ ਸੀਗਾ, ਇਹਨੂੰ ਚੰਗੇ ਤਰੀਕੇ ਨਾਲ ਕਰਾਇਆ ਜਾਊਗਾ।
ਸਰ, ਜੇ ਦੇਖਿਆ ਜਾਏ ਆਮ ਪਾਰਟੀ ਦੇ ਕੁਝ ਵਰਕਰ ਜਿਹੜੇ ਘਬਰਾਏ ਹੋਏ ਆ, ਉਹਨਾਂ ਨੂੰ ਹਾਰ ਜਿਹੜੀ ਸਾਹਮਣੇ ਜਿੱਤ- ਅ, ਜਿਹੜੀ ਲੱਗ ਰਹੀ ਆ, ਪਰ ਉਹ ਪੱਤਰਕਾਰਾਂ ਨਾਲ ਵੀ ਰਵਾ- ਆਵਾ ਤਵਾ ਬੋਲ ਰਹੇ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਇਹਦੇ ਵਿੱਚ ਵੇਖੋ ਤੁਸੀਂ ਸਿਆਣੇ ਜੇ, ਉਹ ਪੱਤਰਕਾਰਾਂ ਨੂੰ ਵੀ ਬੋਲਦੇ ਆ। ਅਸੀਂ ਸ਼ਾਮਾਂ ਨੂੰ ਡੋਰ ਟੂ ਡੋਰ ਜਾਂਦੇ ਆ, ਹੋਰ ਨਹੀਂ ਕੁਝ, ਬੱਤੀਆਂ ਬੰਦ ਕਰਾ ਦਿੰਦੇ ਆ ਕਾਰਪੋਰੇਸ਼ਨਾਂ ਨੂੰ ਕਹਿ ਕੇ। ਇਹ ਤੋਂ ਵੱਡੀ ਹੋਰ ਉਹਨਾਂ ਦੀ ਘਬਰਾਹਟ ਕੀ ਹੋ ਸਕਦੀ ਆ? ਮੈਂ ਦੱਸਣਾ ਤਾਂ ਤੁਹਾਡੇ ਸਾਹਮਣੇ ਹੀ ਆ, ਮੈਂ ਕੀ ਦੱਸਾਂ ਜੀ। ਸ਼ਾਮੀ ਜਦੋਂ ਡੋਰ ਟੂ ਡੋਰ ਕਰਦੇ ਆ, ਟੋਟਲੀ ਅੱਜ ਚਾਰ ਦਿਨ ਹੋ ਗਏ ਲਾਈਟ ਬੰਦ ਕਰ ਦਿੰਦੇ ਨੇ। ਇਹ ਤੋਂ ਵੱਡੀ ਘਬਰਾਹਟ ਹੋਰ ਕੋਈ ਨਹੀਂ ਉਹਨਾਂ ਨੂੰ ਹੈਗੀ।
ਕੀ ਸੁਨੇਹਾ ਦੇਣਾ ਚਾਹੁੰਦੇ ਲੋਕਾਂ ਨੂੰ ਤੁਸੀਂ?
ਮੈਂ ਬੇਨਤੀ ਕਰਦਾ ਵਾਰਡ ਨੰਬਰ ਛਿਆਹਠ ਦੇ ਸਮੁੱਚੀ ਟੀਮ ਨੂੰ ਕਿ ਜਿੱਥੇ ਜਿੱਥੇ ਵੀ ਬੂਥ ਬਣਿਆ ਹੈ, ਹੁੰਮ ਹਮਾ ਕੇ ਪਹੁੰਚ ਕੇ ਆਪਣੇ ਵੋਟ ਦਾ ਇਸਤੇਮਾਲ ਜ਼ਰੂਰ ਕਰਿਓ। ਜ਼ਰੂਰ ਇਹੋ ਬੇਨਤੀ ਕਰਦਾ ਕਿ ਹੁੰਮ ਹਮਾ ਕੇ ਆਪਣੇ ਜਿੱਥੇ ਜਿੱਥੇ ਬੂਥ ਬਣਿਆ ਹੈ, ਉੱਥੇ ਜਾ ਕੇ ਵੋਟ ਲੱਭ ਕੇ ਵੋਟ ਜ਼ਰੂਰ ਪੋ- ਪੋਲ ਕਰਿਓ।
ਜੀ, ਧੰਨਵਾਦ ਸਰ।